ਉਹਦੇ ਜਿੰਮੀ ਆਇਆ, ਭੁੱਖ ਲੱਗੀ ਹੋਣੀ ਆ ਤੇ ਮੇਰੇ, ਲੈ ਲੈ, ਲੈ ਲੈ, ਆ ਜਾ, ਆ ਜਾ, ਆ ਜਾ, ਆ ਜਾ। ਜਿੰਮੀ ਨਹੀਂ, ਇਹ ਤਾਂ ਕੋਈ ਹੋਰ ਆ। ਆ ਜਾ, ਆ ਜਾ, ਭੱਜ ਨਾ, ਆ ਜਾ, ਆ ਜਾ, ਆ ਜਾ। ਭੱਜਦੀ ਕਿਉਂ ਪਈ ਆ? ਤੂੰ ਖਾ ਲੈ ਬੋਰੀ ਚੋਂ ਜਿੰਨੀ ਮਰਜ਼ੀ ਪੁੱਤ, ਕੋਈ ਗੱਲ ਈ ਨਹੀਂ। ਮੈਂ ਅੰਦਰ ਸੀਗਾ ਤੇ ਮੈਨੂੰ ਮੁੰਡੇ ਨੇ ਕਿਸੇ ਨੇ ਦੱਸਿਆ ਕਿ ਡੌਗੀ ਬਾਹਰ ਤੁਹਾਡੀ ਬੋਰੀ ਦੇ ਵਿੱਚੋਂ ਫੀਡ ਖਾਂਦਾ ਪਿਆ। ਲੈ ਪੁੱਤ, ਆ, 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 ਨਾ, ਨਾ, ਭੱਜਦਾ ਕਿਉਂ ਪਿਆ? ਡਰਦਾ ਕਿਉਂ ਪੁੱਤ? ਆ, ਆ ਮੇਰਾ ਬੱਚਾ, ਲੈ, ਲੈ, ਤੂੰ ਬੋਰੀ ਵਿੱਚੋਂ ਚੋਰੀ ਚੋਰੀ ਖਾਂਦਾ ਪਿਆ ਪੁੱਤ। ਖਾ, ਖਾ ਮੇਰਾ ਪੁੱਤ ਜਿੰਨੀ ਮਰਜ਼ੀ। ਹੋਰ ਲਿਆਵਾਂ? ਭੁੱਖ ਲੱਗੀ ਹੋਣੀ ਵਿਚਾਰੇ ਨੂੰ। ਲੈ ਪੁੱਤ, ਭੁੱਖ ਲੱਗੀ ਤੇ ਟੈਨਸ਼ਨ ਈ ਕੋਈ ਨਹੀਂ, ਜਦੋਂ ਮਰਜ਼ੀ ਆ ਜਾਇਆ ਕਰ ਇੱਥੇ। ਤੈਨੂੰ ਪਤਾ ਕਿੱਦਾਂ ਲੱਗ ਗਿਆ ਬੋਰੀ 'ਚ ਫੀਡ ਪਈ ਐ? ਸਮੈਲ ਆ ਗਈ ਸੀ ਜਾਂਦੇ ਜਾਂਦੇ। ਲੈ ਪੁੱਤ, ਖਾ ਜਿੰਨੀ ਮਰਜ਼ੀ ਖਾ ਮੇਰਾ ਪੁੱਤ। ਬਸ ਰੱਜ ਗਿਆ ਪੁੱਤ ਓਏ, ਆ ਛੱਡ ਦਿੱਤੀ ਆ। ਓ ਪੁੱਤ, ਆ ਜਾ, ਹੋਰ ਖਾ ਲਾ। ਆ ਜਾ, ਲੈ ਲੈ ਹੋਰ। ਆ ਜਾ, ਹੋਰ ਲੈ ਲੈ। ਆ ਗਈ, ਆ ਗਈ, ਫੇਰ ਵਾਪਸ ਆ ਗਈ। ਖਾ ਲਾ, ਪਹਿਲਾਂ ਕਿਉਂ ਭੱਜ ਗਈ ਸੀ? ਹੈਂ? ਪਹਿਲਾਂ ਕਿਉਂ ਭੱਜ ਗਈ ਸੀ? ਹੈਂ ਪੁੱਤ, ਪਹਿਲਾਂ ਕਿਉਂ ਭੱਜ ਗਈ ਸੀ? ਦੰਦਾਂ 'ਚ ਫਸ ਗਈ ਸੀ ਫੀਡ? ਇਹਦੇ ਫੀਡ ਨਾ ਦੰਦਾਂ 'ਚ ਫਸ ਗਈ ਹੋਣੀ। ਉਹ ਪਰੇ ਗਈ ਜਾ ਕੇ ਫੀਡ ਕੱਢਣ ਤੇ ਫੀਡ ਕੱਢ ਕੇ ਫੇਰ ਵਾਪਸ ਆਈ ਐ।